Hello everyone, Radhe Radhe, welcome to my new vlog ਤੇ ਸਵਾਗਤ ਹੈ ਤੁਹਾਡਾ ਸਾਡੇ YouTube channel ਦਾ, ਜਿਸ ਦਾ ਨਾਮ ਹੈ Anu Viru Kapoor। ਹੋ ਗਈ ਹੈ ਸਵੇਰ ਤੇ ਅੱਜ ਹੈਗਾ ਡੇ Sunday
अभी मजा आएगा ना भिड़ो।
ਤੇ ਗਏ ਆ ਅਸੀਂ ਦਹੀਂ ਲੈਣ। ਦਹੀਂ ਲਿਆਂਦੇ ਲਿਆਂਦੇ ਅਸੀਂ ਅੱਗੇ ਆ ਗਏ ਆ। ਅੱਗੇ ਆ ਕੇ ਨਾ ਮੇਰਾ ਨੇ ਕਿਹਾ, ਮੈਂ ਕਿਹਾ ਜਾਨੂ ਸਮੋ ਇੱਕ ਇੱਕ ਸਮੋਸਾ ਖਾਈਏ। ਇਹ ਕਹਿੰਦੇ ਗੁੜੀਆ ਮੇਰੇ ਮੂੰਹ 'ਚ ਵੀ ਇਹੀ ਚੀਜ਼ ਸੀ ਕਿ ਮੈਂ ਇੱਕ ਇੱਕ ਸੀ ਇੱਕ ਇੱਕ ਸਮੋਸਾ ਖਾਂਦੇ ਆ, ਉਸ ਤੋਂ ਬਾਅਦ ਖਾਵਾਂਗੇ ਆਲੂ ਵਾਲੀ ਰੋਟੀ। ਤੇ ਇੱਧਰ ਲੈ ਆਂਦਾ ਅਸੀਂ ਆਪਣੇ ਵਾਸਤੇ ਇੱਕ ਇੱਕ ਸਮੋਸਾ। ਇਹਨਾਂ ਨੇ ਤਾਂ ਆਪਣਾ ਖਾ ਲਿਆ, ਇਹਨਾਂ ਨੇ ਤਾਂ ਖਾ ਲਿਆ ਆਪਣਾ ਇੱਕ, ਤੇ ਬਾਕੀ ਰਹਿ ਗਈ ਵਾਰੀ ਸਾਡੀ। ਤੇ ਅਸੀਂ ਵੀ ਪਾਣੇ ਆਪਣਾ ਸਮੋਸਾ, ਫਿਰ ਧਰਦੇ ਆ ਆਲੂ ਸਮੋਸਾ। ਇੱਕ ਬ੍ਰੈਡ ਵੀ ਸਾਨੂੰ ਮੈਂ ਕਿਹਾ ਸੀ ਕੱਟ ਦੇਈ, ਉਹਨੇ ਕੱਟਿਆ ਹੀ ਨਹੀਂ। ਚਟਨੀ ਚੁਟਨੀ ਅਸੀਂ ਨਹੀਂ ਖਾਵਾਂਗੇ। ਤੇ ਲੋ ਜੀ, ਸਵੇਰ ਦਾ ਨਾਸ਼ਤਾ ਸਾਡਾ ਸਮੋਸਾ ਵਿਦ ਬ੍ਰੈਡ ਪੀਸ। ਇਸ ਤੋਂ ਬਾਅਦ ਜਾਏਗਾ ਸਾਡਾ ਆਲੂ ਵਾਲਾ ਪਰੌਂਠਾ। ਤੇ ਚਲੋ ਬਣੇ ਰਹੋ ਵਲੌਗ ਦੇ ਨਾਲ, ਅਸੀਂ ਖਾ ਲਈਏ ਆਪਣਾ ਟੇਸਟੀ ਜਿਹਾ ਖਾਣਾ, ਉਸ ਤੋਂ ਬਾਅਦ ਖਾਵਾਂਗੇ ਰੋਟੀ ਆਲੂ ਵਾਲੀ। ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ, ਤੁਸੀਂ ਬਣੇ ਰਹੋ ਸਾਡੇ ਵਲੌਗ ਦੇ ਨਾਲ। ਹਾਂਜੀ ਫਰੈਂਡਸ, ਤੇ ਲੋ ਜੀ ਰੋਟੀ ਪਾਣੀ ਅਸੀਂ ਖਾ ਲਿਆ ਤੇ ਉਹਦਾ ਵਲੌਗ ਮੇਰੇ ਕੋਲ ਬਣ ਨਹੀਂ ਪਾਇਆ ਕਿਉਂਕਿ ਸਾਡੇ ਫੋਨ ਦੀ ਬੈਟਰੀ ਸੀ ਸਲੋ, ਜਿਹਦੇ ਕਰਕੇ ਵਲੌਗ ਨਹੀਂ ਬਣਿਆ। ਰੋਟੀ ਬਣਾ ਕੇ ਫ੍ਰੀ ਹੋਏ ਆ ਤੇ ਨਾਲ ਹੀ ਅਸੀਂ ਇੱਕ ਪਾਸੇ ਕੱਢਦੇ ਪਏ ਆ ਘਿਓ। ਤੇ ਲੋ ਜੀ ਇੱਧਰ ਸਾਰਾ ਨਿਕਲ ਗਿਆ ਤੇ ਮੈਂ ਕਿਹਾ ਕਿਉਂ ਨਾ ਬਣਾ ਲਈਏ ਅਸੀਂ ਵਲੌਗ। ਇੱਦਾਂ ਤਾਂ ਕਿੰਨਾ ਕੁਛ ਜਿੱਦਾਂ ਮੱਖਣ ਮੁੱਖਣ ਕੱਢਿਆ, ਜਦੋਂ ਅਸੀਂ ਮੱਖਣ ਵਗੈਰਾ ਕੱਢੀਏ ਜਾਂ ਕੁਛ ਕੱਢੀਏ, ਸਾਨੂੰ ਐਕਸਟਰਾ ਬੰਦਾ ਇੱਕ ਚਾਹੀਦਾ ਜਿਹੜਾ ਵਲੌਗ ਬਣਾਵੇ, ਹਨਾ। ਜਦ ਕਿ ਘਰ ਵੀ ਕੋਈ ਨਹੀਂ ਸੀ, ਹੁਣ ਵੀ ਕੋਈ ਵੀ ਨਹੀਂ ਹੈ,
नहीं, झूठ बोल रहा है।
No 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 no, I am telling.
ਮੈਂ ਹੀ ਆ ਤੇ ਇਹ ਸੁੱਤੇ ਹੋਏ ਨੇ। ਤੇ ਹੁਣ ਇਹ ਕਰ ਲਿਆ ਘਿਓ, ਤੇ ਘਿਓ ਨੂੰ ਪਾਣਾ ਅਸੀਂ ਇਹਦੇ ਵਿੱਚ ਜੱਗ 'ਚ ਤੇ ਦੇਖਦੇ ਆ। ਤੇ ਲੋ ਜੀ ਇਹ ਜੱਗ ਦੇਖ ਲਓ ਹਨਾ, ਤੇ ਜੱਗ ਵਿੱਚੋਂ ਇਹ ਵਾਲਾ ਪੌਣਾ ਡੱਬਾ ਹਨਾ ਜਿਹੜਾ ਇਹ 'ਚੋਂ ਕੱਢਿਆ, ਹੁਣ ਇਹ 'ਚ ਪਾਵਾਂਗੇ ਅਸੀਂ ਇਹ ਵਾਲਾ ਘਿਓ। ਤੇ ਮੈਂ ਕਿਹਾ ਇਹ ਵਾਲਾ ਘਿਓ ਕੱਢੀਏ ਤੇ ਦੇਖਦੇ ਆ ਕਿੰਨਾ ਕੁ ਨਿਕਲਦਾ। ਡੇਢ ਕੁ ਕਿਲੋ ਨਿਕਲ ਹੀ ਜਾਏਗਾ ਮੈਨੂੰ ਲੱਗਦਾ। ਹੂੰ ਦੇਖਿਆ, ਕਿਉਂਕਿ ਦੋ ਕਿਲੋ ਦਾ ਜੱਗ ਹੈ। ਤੇ ਚਲੋ ਇਹਨੂੰ ਰੱਖਦੇ ਆ ਇੱਥੇ ਟੇਢਾ ਕਰਕੇ, ਟੇਢਾ ਕਰਕੇ ਰੱਖਣ ਨਾਲ ਲਓ ਜੀ, ਹਨਾ, ਇੱਦਾਂ ਟੇਢਾ ਕਰਕੇ ਰੱਖਾਂਗੇ ਤੇ ਆ ਜਾਏਗਾ ਨੀਚੇ ਘਿਓ। ਤੇ ਜਿਹੜਾ ਇਹ ਵਾਲਾ ਘਿਓ ਹੈ ਹਨਾ, ਇਹਨੂੰ ਇੱਦਾਂ ਰੱਖ ਦਿੰਦੀ ਹਾਂ ਹਨਾ। ਤੇ ਲੋ ਜੀ, ਨਿਕਲ ਗਿਆ। ਇਹ ਮੇਰੇ ਦਸ ਦਿਨ ਦਾ ਘਿਓ ਹੈ। ਤੇ ਹੁਣ ਮੈਂ ਇਹ ਵਾਲਾ ਵੀ ਇਹਦੇ ਵਿੱਚ ਬਾਅਦ ਚ ਲੁੱਦਾਂਗੀ, ਜਦੋਂ ਇਹ ਵਾਲਾ ਜੰਮ ਜਾਏਗਾ ਫਿਰ ਅਸੀਂ ਪਾਉਂਦੇ ਹਾਂ ਇਹਦੇ ਵਿੱਚ। ਤੇ ਚਲੋ ਫਰੈਂਡਸ, ਇਹਨੂੰ ਢੱਕ ਦਈਏ, ਇੱਧਰ ਰੱਖਾਂ ਤੇ ਇਹ ਵੀ ਢੱਕਾਂ, ਇਹਨੂੰ ਰੱਖਾਂਗੀ ਫਰਿੱਜ ਵਿੱਚ। ਮੈਂ ਫਰਿੱਜ ਵਿੱਚ ਰੱਖਣਾ ਇਹ ਹੋਏਗਾ, ਜੰਮ ਜਾਏਗਾ ਹਨਾ। ਤੇ ਚਲੋ ਇਹਦੇ ਤੇ ਰੱਖਾਂ ਕੋਲੀ, ਆਹ ਵਾਲੀ ਰੱਖਦੀ ਹਾਂ, ਇਸ ਤੇ ਰੱਖ ਦਿੱਤੀ ਕੋਲੀ। ਹੁਣ ਇਹਨੂੰ ਰੱਖਦੇ ਹਾਂ ਫਰਿੱਜ ਦੇ ਵਿੱਚ। ਭਰਾਵਾ ਹਿਲਦਾ ਵੀ ਹੈ ਨਾ ਮੇਰਾ। ਚਲੋ ਜੀ, ਇਹਨੂੰ ਫਰਿੱਜ 'ਚ ਰੱਖੀਏ, ਇਹ ਜੰਮ ਜਾਏਗਾ। ਜੰਮਣ ਤੋਂ ਬਾਅਦ ਇਹਦੇ ਵਿੱਚ ਜਿਹੜਾ ਪਹਿਲਾ ਘਿਓ ਸੀ ਉਹ ਪਾਵਾਂਗੀ ਆਪਣਾ। ਮੈਂ ਜੱਗ ਫਿਰ ਪ ਕਰ ਦਾਂਗੀ ਕੰਪਲੀਟ ਪੂਰਾ, ਜਿੱਦਾਂ ਕਿ ਕੱਲ੍ਹ ਤੁਹਾਨੂੰ ਪਤਾ ਲੱਗ ਗਿਆ। ਤੇ ਲੱਗਣ ਦਾ ਕਾਰਨ ਆਹ, ਇਹਦੇ ਵਿੱਚੋਂ ਇੱਕ ਖਾਧੀ ਗਈ ਹੈ, ਬਾਕੀ ਪਈਆਂ ਨੇ। ਇਹਨੂੰ ਬਣਾ ਜ਼ਰੂਰ ਲਈਆਂ ਨੇ, ਪਰ ਖਾਣ ਦਾ ਹਜੇ ਕੁਛ ਪਤਾ ਨਹੀਂ। ਤੇ ਦੇਖੋ ਜੀ, ਇੱਧਰ ਨਿਕਲ ਗਿਆ, ਕਿੰਨਾ ਬੜਾ ਘਿਓ ਆ ਗਿਆ। ਇੱਦਾਂ ਹੀ ਮੈਂ ਹੌਲੀ ਹੌਲੀ ਕਰਕੇ ਇਹਨੂੰ ਇੱਦਾਂ ਲੁੱਦੀ ਜਾਣਾ। ਤੇ ਚਲੋ ਫਰੈਂਡਸ, ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਮੈਂ ਕੱਢ ਲਾਂ ਘਿਓ। ਅੱਜ ਕੰਟੀਨਿਊ ਚੱਲੇਗਾ ਇੱਦਾਂ ਹੀ ਵਲੌਗ। ਸੰਡੇ ਹੈ, ਕਹਿੰਦੇ ਸੰਡੇ ਛੁੱਟੀ ਹੁੰਦੀ ਹੈ। ਸੰਡੇ ਛੁੱਟੀ ਸਿਰਫ ਬੰਦਿਆਂ ਨੂੰ ਹੁੰਦੀ ਹੈ, ਬੱਚਿਆਂ ਨੂੰ ਹੁੰਦੀ ਹੈ, ਜਨਾਨੀਆਂ ਨੂੰ ਨਹੀਂ ਹੁੰਦੀ, ਜਿੱਦਾਂ ਕਿ ਤੁਹਾਨੂੰ ਪਤਾ ਹੈ। ਤੇ ਚਲੋ ਕਰਦੇ ਹਾਂ ਸਾਰਾ ਦਿਨ ਜੋ ਕੰਮ ਹੈਗਾ ਲੱਗੇ ਰਵਾਂਗੇ। ਹੁਣ ਤਾਂ ਬੈਠਣ ਲੱਗੀ ਮੈਂ ਰਜਾਈ ਵਿੱਚ ਫਰੈਂਡਸ। ਤੇ ਚਲੋ ਇਹਨੂੰ ਇੱਦਾਂ ਫੇਰ ਰੱਖ ਦਈਏ, ਜਿੰਨਾ ਘਿਓ ਹੋਏਗਾ ਦੁਬਾਰਾ ਨਿਕਲ ਜੇਗਾ। ਤੇ ਆਹ ਕੀ ਹੋ ਗਿਆ, ਇਹਦੇ ਵਿੱਚ ਕੀ ਪੈ ਗਿਆ? ਥੋੜ੍ਹਾ ਜਿਹਾ ਪੈ ਗਿਆ ਹਨਾ। ਤੇ ਤੇ ਚਲੋ ਫਰੈਂਡਸ, ਇਹਨੂੰ ਢੱਕੀਏ, ਢੱਕ ਕੇ ਰੱਖੀਏ। ਤੇ ਇੱਧਰ ਖਲੇਰਾ ਚੈੱਕ ਕਰੋ, ਬਿਲਕੁਲ ਵੀ ਨਹੀਂ ਹੈ। ਤੇ ਇੱਧਰ ਮੇਰੀ ਕਿਚਨ ਚੈੱਕ ਕਰੋ, ਬਿਲਕੁਲ ਸਾਫ਼ ਹੈ ਕਿਚਨ। ਇੱਕ ਇੱਕ ਚੀਜ਼ ਵੀ ਮੈਨੂੰ ਖਿੱਚੜਦੀ ਹੈ ਜੇ ਇੱਦਾਂ ਪਈ ਹੋਵੇ। ਬਸ ਭਾਂਡੇ ਨੇ ਭਾਂਡੇ, ਰੋਟੀ ਪਾਣੀ ਖਾਧੀ ਹੈ। ਤੇ ਲਓ ਜੀ, ਤੇ ਇੱਧਰ ਕੋਈ ਵੀ ਨਹੀਂ ਹੈ। ਇੱਧਰ ਆ ਸੁੱਤੇ ਹੋਏ ਨੇ, ਖਰਾਟੇ ਫੁੱਲ ਫੁੱਲ ਵੱਜਦੇ ਪਏ ਨੇ। ਆਵਾਜ਼ ਸੁਣਾਵਾਂ? ਸੁਣ ਲਈ? ਧਿਆਨ ਨਾਲ ਸੁਣੋ। ਤੇ ਲੋ ਜੀ, ਦੇਖਿਆ ਆਵਾਜ਼? ਤੇ ਇੱਧਰ ਦੇਖੋ, ਮੈਮ ਜੀ ਆ ਵੀ ਸੁੱਤੇ ਹੋਏ ਨੇ। ਤੇ ਇਹਨੂੰ ਨਾ ਉੱਪਰ ਜੋ ਮਰਜ਼ੀ ਦੇ ਦਿਓ। ਲਾਈਟ ਗਈ। ਮੈਂ ਕਿਹਾ ਚੱਲ ਮੈਂ ਗਰਮ ਤਾਰ ਲਾਨੀ ਆ, ਬੈੱਡ ਗਰਮ ਹੋ ਜਵੇ। ਲਾਈਟ ਗਈ। ਤੇ ਚਲੋ ਫਰੈਂਡਸ, ਬਣੇ ਰਹੋ ਤੁਸੀਂ ਵਲੋਗ ਦੇ ਨਾਲ। ਤੇ ਮੈਂ ਬੂਹਾ ਕਰਾਂ, ਗੇਟ ਖੁੱਲ੍ਹਾ ਦੇਖੋ, ਚੋਰ ਸਪੱਟ। ਗੇਟ ਕਰਦੇ ਆ ਬੰਦ। ਬੰਦ ਕਰਕੇ ਫਿਰ ਅਸੀਂ ਲੇਟਦੇ ਆ।
ਚਲੋ ਜੀ, ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਤੇ ਲੋ ਫਰੈਂਡਸ, ਹੋ ਗਿਆ, ਫਿਰ ਉੱਠੇ ਆ, ਉੱਠ ਕੇ ਸਾਡੀ ਕਿਚਨ ਦਾ ਕੰਮ ਸ਼ੁਰੂ, ਜੋ ਕਿ ਕਿਚਨ ਵਿੱਚ ਹੁੰਦਾ ਰੋਟੀ ਪਾਣੀ। ਪਹਿਲਾਂ ਮਾਂਜ ਲਏ ਭਾਂਡੇ, ਸਾਰੀ ਸਿੰਕ ਕਰਤੀ ਬਿਲਕੁਲ ਫ੍ਰੀ, ਭਾਂਡੇ ਭੁੰਡੇ ਮਾਂਜ ਕੇ ਤੇ ਇੱਧਰ ਰੱਖਤੇ ਆਪਣੇ ਤਵੇ। ਤੇ ਜਿਹੜੀ ਬਣਾਈ ਕੱਲ੍ਹ ਦਾਲ ਪਈ ਹੋਈ ਹੈ, ਤੇ ਮੈਂ ਕਿਹਾ ਕਿਉਂ ਨਾ ਸੁੱਟਣ ਦੀ ਬਜਾਏ ਇਹਨੂੰ ਅਸੀਂ ਖਾਧਾ ਜਾਏ ਤੇ ਬਣਾਈਏ ਰੋਟੀ। ਦੋ ਤਵੇ ਰੱਖੇ ਗਰਮ ਹੁੰਦੇ ਤੇ ਇਹਦੇ ਤੇ ਪਾਉਂਦੇ ਹਾਂ। ਪਹਿਲਾਂ ਮੈਂ ਛਿੱਲਿਆ ਇੱਧਰ ਲਸਣ ਅਦਰਕ, ਮੈਂ ਕਿਹਾ ਬਣਾਉਂਦੇ ਹਾਂ ਅਸੀਂ ਕੁਛ ਆਲੂ ਮਟਰ। ਤੇ ਫਿਰ ਮੈਂ ਕਿਹਾ ਮਟਰ ਕੱਢਣ ਵਾਲੇ ਨੇ, ਤੇ ਪਹਿਲਾਂ ਸਬਜ਼ੀ ਦੇਖਾਂ ਪਈ ਹੈ, ਤੇ ਜਦੋਂ ਦੇਖਾਂ ਮੈਂ ਦੇਖਿਆ ਹਾਂ ਸਬਜ਼ੀ ਇੰਨੀ ਬੜੀ ਪਈ ਹੋਈ ਹੈ, ਬਈ ਇਹਨੂੰ ਸੁੱਟਣਾ ਕਿਉਂ, ਪੈਸੇ ਲੱਗ ਕੇ ਚੀਜ਼ ਬਣਦੀ ਹੈ, ਹਨਾ। ਤੇ ਇਹ 'ਚ ਪਾਉਂਦੀ ਹਾਂ ਥੋੜ੍ਹਾ ਜਿਹਾ ਪਾਣੀ, ਕਿਉਂਕਿ ਮੈਨੂੰ ਥੋੜ੍ਹੀ ਪਤਲੀ ਪਤਲੀ ਪਸੰਦ ਹੈ ਮੂੰਗੀ ਧੋਤੀ ਦਾਲ। ਲਓ ਜੀ, ਇਹਨੂੰ ਗਰਮ ਕਰਕੇ ਖਾਂਦੇ ਹਾਂ ਅਸੀਂ ਦਾਲ ਨਾਲ ਰੋਟੀ। ਤੇ ਤੁਸੀਂ ਬਣੇ ਰਹੋ ਸਾਡੇ ਵਲੋਗ ਦੇ ਨਾਲ। ਅੱਜ ਦਾ ਸੀ ਸੰਡੇ, ਸੰਡੇ ਜਿੰਨਾ ਵਲੋਗ ਬਣਿਆ ਥੋੜ੍ਹਾ ਬਣਿਆ, ਜਿੰਨਾ ਬਣਿਆ ਤੇ ਮਾਫ ਕਰਨਾ, ਜਿੰਨਾ ਕੁ ਬਣਿਆ। ਮੈਂ ਕਿਹਾ ਚੈਲੰਜ ਦਿੱਤਾ ਹੋਇਆ ਤੀਹ ਦਿਨ ਦਾ, ਅਸੀਂ ਤੋੜਨਾ ਨਹੀਂ, ਚਾਹੇ ਜਿੰਨਾ ਵੀ ਹੋ ਸਕੇ ਉਨਾ ਬਣਾਵਾਂਗੇ ਅਸੀਂ ਵਲੋਗ। ਤੇ ਉਹ ਬਣਦਾ ਪਿਆ, ਤੁਹਾਨੂੰ ਪਤਾ ਹੀ ਹੈ, ਰੋਜ਼ ਆਉਂਦਾ ਹੈ ਕੰਟੀਨਿਊ। ਤੇ ਇੱਧਰ ਪਾ ਦਿੱਤੀ ਇੱਕ ਚੈਰੀ ਦੀ ਰੋਟੀ ਤੇ ਆਪਣੀ ਰੋਟੀ ਕਰਤੀ ਸ਼ੁਰੂ ਬਣਾਉਣੀ। ਤੇ ਇੱਧਰ ਪਿਆ ਹੈ ਮੇਰੇ ਕੇਸ਼ਵ ਜੀ ਦਾ ਦਹੀਂ। ਹੁਣ ਜਦੋਂ ਖਾਵਾਂਗੇ ਰੋਟੀ ਤੇ ਲਵਾਂਗੇ ਕੇਸ਼ਵ ਜੀ ਦਾ ਨਾਲ ਦਹੀਂ। ਤੇ ਚਲੋ ਫਰੈਂਡਸ, ਬਣੇ ਰਹੋ ਤੁਸੀਂ ਵਲੋਗ ਦੇ ਨਾਲ, ਬਣਾ ਲਈਏ ਰੋਟੀ, ਮਿਲਦੇ ਆ ਰੋਟੀ ਬਣਾਉਣ ਤੋਂ ਬਾਅਦ। ਤੁਸੀਂ ਬਣੇ ਰਹਿਣਾ ਸਾਡੇ ਵਲੋਗ ਦੇ ਨਾਲ। ਹੋ ਗਈ ਨਾ ਸ਼ਕਲ ਸਹੀ ਦਾਲ ਦੀ? ਕਈ ਦਾਲ ਬਣਾਉਂਦੇ ਨੇ ਬਿਲਕੁਲ ਕੜ੍ਹੀ ਵਾਂਗੂ ਪਤਲੀ, ਇਹ 'ਚ ਦਾਣਾ ਵੀ ਦਿਖਦਾ ਪਿਆ ਨਾ, ਦਾਣੇਦਾਰ। ਲਓ ਜੀ, ਤੇ ਚਲੋ ਫਰੈਂਡਸ, ਆਹ ਦੇਖ ਲਓ, ਦੋ ਤਵੇ ਰੱਖੇ ਨੇ ਤਾਂ ਵੀ ਖੜ੍ਹੇ ਹੋਣਾ ਪੈਂਦਾ ਪਿਆ। ਤੇ ਇੱਧਰ ਹੋਏ ਕੀਤੇ ਹੋਏ ਅਸੀਂ ਆਪਣੇ ਪੇੜੇ, ਤੇ ਮੈਂ ਇੱਧਰ ਕਰਾਂ ਬਣਾਵਾਂ ਰੋਟੀ। ਤੇ ਚਲੋ ਫਰੈਂਡਸ, ਬਣੇ ਰਹੋ ਵਲੋਗ ਦੇ ਨਾਲ। ਤੇ ਲੋ ਫਰੈਂਡਸ, ਆ ਗਈ ਕੱਲ੍ਹ ਵਾਲੀ ਦਾਲ, ਨਾਲ ਅਚਾਰ, ਨਾਲ ਫੁਲਕਾ, ਤੇ ਖਾਂਦੇ ਹਾਂ ਰੋਟੀ। ਬਹੁਤ ਜ਼ਿਆਦਾ ਟੇਸਟੀ ਹੈ, ਮੈਨੂੰ ਦਾਲ ਉੱਦਾਂ ਹੀ ਬਹੁਤ ਸਵਾਦ ਲੱਗਦੀ ਹੈ। ਚਲੋ ਫਰੈਂਡਸ, ਖਾ ਲਈਏ ਰੋਟੀ ਤੇ ਬਣੇ ਰਹੋ ਤੁਸੀਂ ਵਲੋਗ ਦੇ ਨਾਲ।
ਕੀ ਕਰ ਰਹੇ ਹੋ?
ਡਾਂਸ ਕਰ ਲੈ ਯਾਰ।
ਡਿੰਗ ਡਿੰਗ ਲੱਕ ਲੱਕ।
ਹੈ ਮੈਂ ਕਿੰਨੀ ਰਸੋਈ ਸਾਫ਼ ਕਰਕੇ ਗਈ ਹਾਂ, ਤੇ ਰਸੋਈ ਦਾ ਹਾਲ ਦੇਖ, ਦਾਲ ਵੀ ਨਹੀਂ ਲੋ ਕੀਤੀ ਹੋਈ, ਢੱਕੀ ਹੋਈ।
ਭਈਆ ਨੇ।
ਭਾਂਡੇ ਮੈਂ ਮਾਂਜੇ, ਤੂੰ ਪਤਾ ਨਹੀਂ ਕੀ ਕੀਤਾ।
ਅੱਛਾ, ਮੈਂ ਕੁਝ ਵੀ ਨਹੀਂ ਕੀਤਾ ਅੱਜ।
ਪਤਾ ਨਹੀਂ ਕੀ ਖਲੇਰੇ ਪਾਏ ਹੋਏ ਲਮਾ ਇਹਦੇ ਵਿੱਚ ਫ੍ਰਿਜ 'ਚ। ਕਿੱਡੀ ਸਫਾਈ ਕਰਨ ਦੇ ਬਾਵਜੂਦ ਵੀ ਹਾਲ ਦੇ। ਹਜੇ ਮੈਂ ਸਾਰੀ ਰਸੋਈ ਰੋਟੀ ਬਣਾ ਕੇ ਸਾਫ਼ ਕਰਕੇ ਗਈ ਆ। ਰਸੋਈ 'ਚ ਕੌਣ ਵੜਿਆ ਸੀ?
ਪਾਪਾ।
ਇਹ ਦੂਜੀ ਵਾਰੀ ਸਫਾਈ ਹੋਣ ਲੱਗੀ ਹੁਣ। ਤੁਹਾਡੀ ਆਸ ਤੇ ਰਵਾਂ ਨਾ ਮੈਂ, ਤੇ ਮੇਰੇ ਘਰ ਤੁਸੀਂ ਨਰਕ ਪਾਇਆ ਹੋਵੇ ਰੱਜ ਕੇ। ਕੀੜੇ ਹੀ ਤੁਰਦੇ ਹੋਣ ਲੱਗਾ ਮੇਰੀ ਰਸੋਈ 'ਚ, ਤੁਹਾਡੀ ਆਸ ਤੇ ਰਵੇ ਤੇ। ਉਹਦਾ ਚਾਰਜਰ ਮੇਰਾ ਕਿੱਥੇ ਪਿਆ ਹੋਇਆ? ਉਹਨੂੰ ਵੀ ਅੰਦਰ ਲਾ ਲਾ, ਬਾਅਦ ਚ ਲਾ ਦੀ ਇਹਨੂੰ, ਮੈਂ ਆਪੇ ਲਾਵਾਂਗੀ।
ਓਕੇ। ਓਲਾ ਚੇਂਜ ਨਹੀਂ ਹੋਇਆ।
ਤੇ ਚਲੋ ਫਰੈਂਡਸ, ਇੱਥੇ ਹੀ ਐਂਡ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਿਆ ਹੋਏਗਾ, ਲੱਗਦਾ ਹੋਏਗਾ। ਤੇ ਜਿੱਥੇ ਲੱਗਦਾ ਵਧੀਆ ਉੱਥੇ ਕਰ ਦਿਆ ਕਰੋ ਸੋਹਣਾ ਜਿਹਾ ਕਮੈਂਟ, ਨਾਲ ਕਰ ਦਿਆ ਕਰੋ ਲਾਈਕ, ਤੇ ਜਿਹੜੇ ਚੈਨਲ ਤੇ ਆਉਂਦੇ ਨਵੇਂ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਜਿੰਨਾ ਵੀ ਹੋ ਸਕਦਾ ਤੁਸੀਂ ਵਲੋਗ ਨੂੰ ਅੱਗੇ ਸ਼ੇਅਰ ਕਰਿਆ ਕਰੋ ਆਪਣੇ ਫਰੈਂਡ ਸਰਕਲ 'ਚ, ਆਪਣੀ ਫੈਮਿਲੀ 'ਚ। ਤੇ ਚਲੋ ਫਰੈਂਡਸ, ਅੱਜ ਦੇ ਵਲੋਗ the and ਕਰਦੀ ਹਾਂ ਅਸੀਂ ਇੱਥੇ ਹੀ। ਸਭ ਨੂੰ ਮਿਲਦਾ ਕੱਲ ਫਿਰ ਇੱਕ ਨਵੀਂ ਸਵੇਰ ਤੇ ਨਵੇਂ ਵਲੋਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ।
इसी के साथ आज की मजदूरी यहीं खत्म करते हैं। अगर तुम्हें वीडियो पसंद आई तो लाइक मारो यार, मुझे नहीं पता, मुझे दो मिलियन लाइक्स चाहिए, कैसे ना कैसे करके मुझे चाहिए। इतना झिला मैं कभी नहीं होऊंगा अपनी पूरी जिंदगी में जितना इसमें झिलाऊं, मुझे चाहिए ही चाहिए, तो लाइक मारो। और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। अब मैं भी जा रहा हूं, मुझे पैसों के पीछे भागना है। बाय।